ਪੰਜਾਬ ਦੇ ਨੌਜਵਾਨਾਂ ਨੂੰ ਧੱਕਾ ਨਹੀਂ ਆਉਣ ਦਿਆਂਗੇ। ਨਹੀਂ ਹੋਣ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਦੇ ਨੌਜਵਾਨ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਾਦਲਾਂ ਦੀ ਸਰਕਾਰ ਮੁਰਦਾਬਾਦ।
ਭਾਨੇ ਸਿੱਧੂ ਦੇ ਹੱਕ 'ਚ ਹੋਣ ਵਾਲੀ ਰੈਲੀ 'ਚ ਜਾਣ ਵਾਲੇ ਕਿਸਾਨਾਂ ਦਾ ਪੁਲਿਸ ਨੇ ਰੋਕਿਆ ਰਾਹ। ਭਾਨਾ ਸਿੱਧੂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਕਿਸਾਨਾਂ ਨੂੰ ਹੈਡੋ ਨਜ਼ਦੀਕ ਸਮਰਾਲਾ ਪੁਲਿਸ ਵੱਲੋਂ ਰੋਕ ਲਿਆ ਗਿਆ, ਜਿਸ ਤੋਂ ਗੁੱਸੇ ਵਿੱਚ ਆਏ ਕਿਸਾਨਾਂ ਨੇ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ। ਕਿਸਾਨਾਂ ਨੇ ਕਿਹਾ, ਜਦੋਂ ਤੱਕ ਸਾਨੂੰ ਜਾਣ ਨਹੀਂ ਦਿੱਤਾ ਜਾਵੇਗਾ, ਉਨਾ ਚਿਰ ਅਸੀਂ ਹਾਈਵੇ ਜਾਮ ਕਰਕੇ ਇੱਥੇ ਹੀ ਬੈਠੇ ਰਹਾਂਗੇ। ਜਦੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘੇਰਾਵ ਕਰਨ ਲਈ ਜਾ ਰਹੇ ਸੀ, ਪਰ ਸਾਨੂੰ ਸਮਰਾਲਾ ਪੁਲਿਸ ਨੇ ਹੇਡੋਨ ਚੌਂਕੀ ਦੇ ਕੋਲ ਰੋਕ ਦਿੱਤਾ, ਜਿਸ ਨੂੰ ਦੇਖਦੇ ਹੋਏ ਅਸੀਂ ਲੁਧਿਆਣਾ ਚੰਡੀਗੜ੍ਹ ਹਾਈਵੇ ਜਾਮ ਕਰ ਦਿੱਤਾ। ਹੁਣ ਜਦੋਂ ਤੱਕ ਸਾਨੂੰ ਅੱਗੇ ਜਾਣ ਨਹੀਂ ਦਿੱਤਾ ਜਾਵੇਗਾ, ਅਸੀਂ ਹਾਈਵੇ ਜਾਮ ਕਰਕੇ ਇੱਥੇ ਹੀ ਬੈਠੇ ਰਹਾਂਗੇ ਅਤੇ ਜਿੱਥੇ ਵੀ ਸਾਨੂੰ ਰੋਕਿਆ ਜਾਵੇਗਾ, ਅਸੀਂ ਉੱਥੇ ਹਾਈਵੇ ਜਾਮ ਕਰਦੇ ਰਹਾਂਗੇ। Sanatandarshan Samachar ਲਈ ਕ੍ਰਿਸ਼ਨ ਲਾਲ ਚਾਨਣਾ ਦੀ ਖਾਸ ਰਿਪੋਰਟ।
ਰਿਹਾ ਕਰਾ ਕੇ ਹਟਾਂਗੇ। ਪੰਜਾਬ ਦੀ ਨੌਜਵਾਨੀ ਦਾ ਘਾਣ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੀ ਨੌਜਵਾਨੀ ਤੇ ਜ਼ੁਲਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਨੇ ਸਿੱਧੂ ਰਿਹਾ ਕਰਾ ਕੇ ਹਟਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ। ਅਸੀਂ ਸਾਡੇ ਆਗੂਆਂ ਨੂੰ ਉਹਨਾਂ ਨੇ ਨਜ਼ਰਬੰਦ ਕੀਤਾ ਗਿਆ, ਹਾਊਸ ਅਰੈਸਟ ਕੀਤਾ ਗਿਆ ਤੇ ਜਿਹੜੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅੱਜ ਤਿੰਨ ਤਰੀਕ ਨੂੰ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਸੀ, ਉਸ ਮੁਤਾਬਕ ਉਹਨਾਂ ਨੇ ਨਜ਼ਰਬੰਦ ਕਰ ਕਰਿਆ ਗਿਆ ਤੇ ਉਸ ਦੇ ਹੱਕ ਦੇ ਵਿੱਚ ਕਰਿਆ। ਸਾਡੀ ਸ਼ਰਤ ਇਹ ਆ ਵੀ ਜਦ ਤੱਕ ਸਾਡੀ ਕਮੇਟੀ ਆ ਜਿਹੜੀ ਬਣੀ ਹੋਈ ਉੱਥੇ, ਚਾਹੇ ਲੱਖਾ ਸਿਧਾਣਾ, ਚਾਹੇ ਜੋ ਵੀ ਕਮੇਟੀ ਕਿਸਾਨ ਜਥੇਬੰਦੀ ਦੇ ਆਗੂ ਨੇ ਵਿੱਚ ਉਹਦੇ, ਤੇ ਉਹਨਾਂ ਦੇ ਮੁਤਾਬਕ ਜੋ ਜਦ ਤੱਕ ਉਹਨਾਂ ਨਾਲ ਸਰਕਾਰ ਮੀਟਿੰਗ ਕਰਕੇ ਕੋਈ ਫੈਸਲਾ ਦਿੰਦੀ ਭਾਨੇ ਸਿੱਧੂ ਨੂੰ ਛੱਡਣ ਵਾਸਤੇ, ਜਦ ਤੱਕ ਅਸੀਂ ਇਹ ਰੋਡ ਜਾਮ ਪੱਕੇ ਤੌਰ ਦੇ ਉੱਤੇ ਰੱਖਾਂਗੇ।
ਇਹ ਕਿਹੜਾ ਰੋਡ ਆ ਜਿਹਤੇ ਜਾਮ ਕੀਤਾ ਹੋਇਆ?
ਇਹ ਚੰਡੀਗੜ੍ਹ ਲੁਧਿਆਣਾ ਰੋਡ ਆ ਜੀ ਇਹ।
ਤੇ ਆਵਾਜਾਈ ਬਿਲਕੁਲ ਠੱਪ ਆ, ਤੇ ਕਦ ਤੱਕ ਇਹ ਠੱਪ ਰਹੇਗੀ?
ਇਹ ਜਦ ਤੱਕ ਸਰਕਾਰ ਉਹਨਾਂ ਨਾਲ ਕੋਈ ਬੈਠ ਕੇ ਗੱਲਬਾਤ ਨਹੀਂ ਕਰਦੀ ਤੇ ਭਾਨੇ ਸਿੱਧੂ ਨੂੰ ਰਿਹਾ ਕਰਨ ਦੀ ਗੱਲ ਨਹੀਂ ਮੰਨਦੀ।
ਜਿਹੜੇ ਪਰਚੇ ਉਹਨਾਂ ਤੇ ਭਾਨੇ ਸਿੱਧੂ ਤੇ ਪਾਏ ਗਏ ਨੇ, ਕਿਵੇਂ ਦੇਖਦੇ ਹੋ ਉਹਨਾਂ ਪਰਚਿਆਂ ਨੂੰ?
ਝੂਠੇ ਨੇ ਪਰਚੇ ਤੁਹਾਡੇ ਕਹਿਣ?
ਬਿਲਕੁਲ ਝੂਠੇ ਪਰਚੇ ਨੇ। ਜੋ ਜਿਹੜੇ ਲੋਕ ਲੋਕਾਂ ਦੀ ਹੱਕ ਦੇ ਵਿੱਚ ਖੜਦੇ ਨੇ ਜਿਹੜੇ ਆਗੂ, ਤਾਂ ਉਹਨਾਂ ਨੂੰ ਉਹਨਾਂ ਦੀ ਆਵਾਜ਼ ਦਬਾਉਣ ਨੂੰ ਬਹਾਨਾ ਘੜ ਕੇ ਇਹ ਤਾਂ ਉਹਨਾਂ ਦੀ ਆਵਾਜ਼ ਕੁੱਟੀ ਜਾ ਰਹੀ ਆ, ਦੱਬੀ ਜਾ ਰਹੀ ਆ। ਤੇ ਅਸਲ ਵਿੱਚ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਵੀ ਸੀਐਮ ਸਾਹਿਬ ਜਿਹੜੇ ਵੋਟਾਂ ਤੋਂ ਦੋ ਹਜ਼ਾਰ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਸੀਐਮ ਸੀਗੇ, ਵੀ ਮੈਨੂੰ ਲੱਗਦਾ ਨਹੀਂ ਵੀ ਉਹ ਡੇਰਾ ਸੱਚਾ ਸੌਦਾ ਵਾਲੇ ਵਾਂਗੂ ਕੋਈ ਬਦਲ ਦਿੱਤਾ ਨਹੀਂ ਦਿੱਤੇ ਗਏ। ਲੱਗਦਾ ਸਾਨੂੰ ਇਹ ਯਕੀਨ ਆ ਵੀ ਲੱਗਦਾ ਬਦਲ ਦਿੱਤੇ ਗਏ। ਜਿਹੜੀਆਂ ਉਹ ਗੱਲਾਂ ਕਿੱਥੇ ਗਈਆਂ, ਸੱਤ ਤੋਂ ਚੱਲਣ ਵਾਲੀਆਂ, ਸਿਕਿਉਰਿਟੀ ਵਾਲੀਆਂ, ਲਾਲ ਬੱਤੀ ਨਹੀਂ ਲਾਊਂਗਾ, ਇਹ ਗੱਲਾਂ ਸਾਰੀਆਂ ਹੀ ਖੋ ਗਈਆਂ। ਤੇ ਉਹ ਗੱਲਾਂ ਬਿਲਕੁਲ ਇਨ ਬਿਨ ਇਸੇ ਸੀਐਮ ਭਗਵੰਤ ਮਾਨ ਸਿੰਘ ਦੇ ਉੱਤੇ ਲਾਗੂ ਹੋ ਰਹੀਆਂ ਨੇ।
ਜੀ ਭਾਜੀ, ਕੀ ਨਾਮ?
ਮੇਰਾ ਨਾਮ ਗੁਰਜਿੰਦਰ ਸਿੰਘ।
ਜੀ, ਅੱਜ ਕੀ ਕਾਰਨ?
ਅਸੀਂ ਅੱਜ ਸੰਗਰੂਰ ਨੂੰ ਚਾਲੇ ਪਾਉਣ ਲੱਗੇ ਸੀਗੇ ਤੇ ਸਾਨੂੰ ਅੱਗੇ ਜਿਹੜੀ ਚੌਂਕੀ ਆ, ਉੱਥੇ ਇੱਕਦਮ ਇਹਨਾਂ ਨੇ ਜਾਣ ਲੱਗਿਆਂ ਨੂੰ ਰੋਕ ਲਿਆ। ਉਹ ਤੋਂ ਬਾਅਦ ਮੀਂਹ ਆਇਆ ਤੇ ਅਸੀਂ ਮੀਂਹ ਨੂੰ ਦੇਖਦੇ ਹੋਏ ਅਸੀਂ ਜਾਣਾ ਅੱਗੇ ਸੰਗਰੂਰ ਨੂੰ ਜਾਣਾ ਸੀ, ਪਰ ਉੱਥੇ ਜਦੋਂ ਰੋਕਿਆ ਫਿਰ ਅਸੀਂ ਨੇ ਅਜੇ ਮੀਂਹ ਤੋਂ ਬਚਣ ਲਈ ਅਸੀਂ ਆਹ ਥੋੜ੍ਹਾ ਅੱਧਾ ਕਿਲੋਮੀਟਰ ਪਿੱਛੇ ਆ ਗਏ ਸੀਗੇ। ਫਿਰ ਅਸੀਂ ਜੇ ਨਹੀਂ ਜਾਣ ਦਿੰਦੇ, ਅਸੀਂ ਇੱਥੇ ਬਹਿੰਦੇ ਹਾਂ, ਇਸ ਕਰਕੇ ਅਸੀਂ ਇੱਥੇ ਬੈਠੇ ਹਾਂ।
ਤੇ ਉਰੇ ਬੈਠਣ ਦਾ, ਰੋਡ ਬੰਦ ਕਰਨ ਦਾ ਕਾਰਨ?
ਰੋਡ ਬੰਦ ਕਰਨ ਦੀ ਸੀ ਵੀ ਸਾਨੂੰ ਸੰਗਰੂਰ ਜਾਣ ਦਿੱਤਾ ਜਾਵੇ, ਨਹੀਂ ਅਸੀਂ ਇੱਥੇ ਬੈਠੇ ਹਾਂ।
ਸੰਗਰੂਰ ਕਿਸ ਲਈ ਜਾ ਰਹੇ?
ਹਾਂਜੀ, ਸੰਗਰੂਰ ਜਿਹੜਾ ਆਪਣਾ ਅੱਜ ਸਾਡਾ ਬੀਕੇਯੂ ਏਕਤਾ ਸਿੱਧੂਪੁਰ ਅਤੇ ਵੱਖ-ਵੱਖ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਹੋਇਆ ਸੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦੇ ਦਰ ਤੇ ਜਿਹੜਾ ਆਪਾਂ ਧਰਨਾ ਲਾਉਣਾ ਹੈ, ਵੀ ਸਾਡੇ ਆਗੂਆਂ ਨੂੰ ਜਿਹੜਾ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਹੋਈ ਆ ਵੀ ਅਸੀਂ ਤੁਹਾਨੂੰ ਬੇਸ਼ਰਤ ਰਿਹਾ ਕਰਾਂਗੇ, ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਆਪਣਾ ਇਹ ਧਰਨਾ ਸੀ।
ਸੰਗਰੂਰ ਕਿਸ ਲਈ ਜਾ ਰਹੇ? ਕਿੰਨੇ ਧਰਨਾ ਕਿੰਨਾ ਚਿਰ ਚੱਲੇਗਾ, ਕਦ ਤੱਕ ਤੁਸੀਂ ਇੱਥੇ ਬੈਠੋਗੇ?
ਅਸੀਂ ਜਦੋਂ ਸਾਨੂੰ ਅੱਗੇ ਨੂੰ ਤੋਰ ਦੇਣ, ਅਸੀਂ ਹੁਣ ਐਲਾਨ ਕਰਨ ਲੱਗਿਆ, ਅਸੀਂ ਅੱਗੇ ਨੂੰ ਤੁਰਨਾ, ਮੌਸਮ ਸਾਫ਼ ਹੋ ਗਿਆ ਤੇ ਜੇ ਦੁਬਾਰਾ ਫੇਰ ਰੋਕਣਗੇ ਫਿਰ ਅਸੀਂ ਉੱਥੇ ਬੈਠਾਂਗੇ।